ਇੱਥੇ ਇੱਕ ਸਵਾਲ ਪੈਦਾ ਹੁੰਦਾ ਹੈ, ਜੇ ਸਾਰੀ ਦੁਨੀਆ ਰੱਬ ਦੇ ਅੱਗੇ ਝੁਕਦੀ ਹੈ ਤੇ ਫਿਰ ਜੁੜਨਾ ਕੀ? ਝੁਕ ਤੇ ਰਹੀ ਹੈ, ਝੁਕਣ ਦਾ ਮਤਲਬ ਜੁੜੀ ਹੋਈ ਹੈ। ਜਿਹਦੇ ਨਾਲ ਜੁੜਨਾ ਚਾਹੁੰਦੀ ਹੈ ਉਹਦੇ ਸਾਹਮਣੇ ਝੁਕਦੀ ਹੈ, ਜਾਂ ਜਿਹਦੇ ਨਾਲ ਜੁੜੀ ਹੋਈ ਹੈ ਉਹਦੇ ਸਾਹਮਣੇ ਝੁਕਦੀ ਹੈ? ਨਹੀਂ, ਇੱਥੇ ਸਭ ਦਾ ਮਤਲਬ ਸਭ ਤੇ ਹੈ। ਝੁਕਣ ਦਾ ਮਤਲਬ ਇੱਥੇ ਰੱਬ ਦੇ ਨਾਲ ਜੁੜਨਾ ਨਹੀਂ ਹੈ। ਇੱਥੇ ਝੁਕਣ ਦਾ ਮਤਲਬ ਹੈ ਰੱਬ ਦੇ ਕੁਝ ਨਿਯਮ ਐਸੇ ਹਨ, ਰੱਬ ਦੇ ਬਹੁਤ ਸਾਰੇ ਨਿਯਮ ਐਸੇ ਹਨ ਜੋ ਸਭ ਨੂੰ ਮੰਨਣੇ ਪੈਂਦੇ ਹਨ। ਜਿਵੇਂ ਪਿਆਸ ਲੱਗਦੀ ਹੈ, ਤ੍ਰੇਹ ਲੱਗਦੀ ਹੈ, ਦੁਨੀਆ ਪਾਣੀ ਪੀਂਦੀ ਹੈ, ਝੁਕ ਤੇ ਗਈ। ਤ੍ਰੇਹ ਲੱਗੀ, ਪਾਣੀ ਪੀ ਲਿਆ, ਨਾ ਪੀਂਦੀ, ਇਹਦਾ ਮਤਲਬ ਨਹੀਂ ਝੁਕੀ। ਭੁੱਖ ਲੱਗੀ, ਰੋਟੀ ਖਾ ਲਈ, ਜਬ ਭੂਖ ਹੋ ਤਬ ਭੋਜਨ ਮੰਗੈ। ਔਰ ਪਾਣੀ ਪੀਂਦਾ ਪਿਆਸ ਚਲੀ ਜਾਂਦੀ ਹੈ, ਇਹ ਰੱਬ ਦਾ ਨਿਯਮ ਹੈ। ਮੁਖ ਪੀਤੈ ਤਿਖ ਜਾਏ। ਔਰ ਜੇ ਪਾਣੀ ਨਾ ਮਿਲੇ ਬੰਦਾ ਮਰ ਜਾਂਦਾ ਹੈ। ਜਲ ਬਿਨ ਪਿਆਸ ਨਾ ਉਤਰੇ, ਛੁਟਕ ਜਾਏ ਮੇਰੇ ਪ੍ਰਾਨ। ਬੇਸ਼ੱਕ ਇਹ ਔਰ ਸੰਦਰਭਾਂ 'ਚ ਦਿੱਤੀਆਂ ਨੇ ਪੰਕਤੀਆਂ, ਪਰ ਨਿਯਮਾਂ ਦੀ ਗੱਲ ਹੋ ਰਹੀ ਹੈ। ਰੱਬ ਦੇ ਸਾਹਮਣੇ ਜੋ ਜਨਮੈ ਤਿਸ ਸਰ ਪਰ ਮਰਨਾ, ਜੋ ਜੰਮਦਾ ਉਹ ਮਰਦਾ ਹੈ। ਜੋ ਜੰਮਦਾ ਉਹ ਮਰਨ ਤੋਂ ਆਪਣੇ ਆਪ ਨੂੰ ਕਿਉਂ ਨਹੀਂ ਰੋਕਦਾ? ਇਹਦਾ ਮਤਲਬ ਝੁਕ ਗਿਆ ਨਾ। ਰੱਬ ਦੇ ਬਣਾਏ ਨਿਯਮਾਂ ਨੂੰ ਆਸਤਕ ਨਾਸਤਕ, ਬਜ਼ੁਰਗ, ਜਵਾਨ, ਬੱਚੇ, ਇਸਤਰੀ, ਪੁਰਸ਼, ਪਸ਼ੂ, ਪੰਛੀ, ਕੀੜੇ ਮਕੌੜੇ, ਸਭ ਨੂੰ ਮੰਨਣਾ ਪੈਂਦਾ ਹੈ। ਗਰਮੀ ਹੈ ਤੇ ਗਰਮੀ ਲੱਗੇਗੀ, ਸਰਦੀ ਹੈ ਤੇ ਸਰਦੀ ਲੱਗੇਗੀ, ਭੁੱਖ ਲੱਗੀ ਹੈ ਤੇ ਰੋਟੀ ਖਾਣੀ ਪਏਗੀ, ਪਿਆਸ ਲੱਗੀ ਹੈ ਪਾਣੀ ਪੀਣਾ ਪਏਗਾ। ਇਹ ਨਿਯਮ ਹਨ। ਤੇ ਮਹਾਰਾਜ ਕਹਿੰਦੇ ਦੇਖੋ, ਡਾਇਰੈਕਟ ਇਨਡਾਇਰੈਕਟ ਰੂਪ ਵਿੱਚ ਸਾਰੀ ਦੁਨੀਆ ਰੱਬ ਦੇ ਬਣਾਏ ਨਿਯਮਾਂ ਦੇ ਵਿੱਚ ਝੁਕ ਰਹੀ ਹੈ। ਕੋਈ ਬੰਦਾ ਰੱਬ ਦੇ ਇਹਨਾਂ ਨਿਯਮਾਂ ਤੋਂ ਬਾਗੀ ਨਹੀਂ ਹੋ ਸਕਦਾ। ਹਾਂ, ਗੁਣਾਂ ਤੋਂ, ਗੁੱਡ ਕੁਆਲਿਟੀਜ਼ ਤੋਂ ਬਾਗੀ ਹੋ ਸਕਦਾ ਹੈ। ਕੋਈ ਬੰਦਾ ਕਹੇ ਮੈਂ ਰੱਬ ਨੂੰ ਨਹੀਂ ਮੰਨਦਾ, ਉਹਦੀ ਮਰਜ਼ੀ, ਉਹ ਨਾ ਮੰਨੇ। ਕੋਈ ਬੰਦਾ ਕਹੇ ਮੈਂ ਰੱਬ ਦੀ ਤਰ੍ਹਾਂ ਦਇਆਵਾਨ ਨਹੀਂ ਹੋਣਾ, ਮੈਂ ਕਰੂਰ ਬਣਨਾ ਹੈ, ਜ਼ਾਲਮ ਬਣਨਾ ਹੈ, ਨਿਰਦਈ, ਕਠੋਰ ਚਿੱਤ, ਸਟੋਨ ਹਾਰਟਡ ਬਣਨਾ ਹੈ, ਪੱਥਰ ਦਿਲ, ਸੰਗ ਦਿਲ ਬਣਨਾ ਹੈ, ਬਣ ਸਕਦਾ ਹੈ। ਕੋਈ ਕਹੇ ਮੈਂ ਨਹੀਂ ਦਾਨੀ ਦਾਨ ਸੁਭਾਅ ਰੱਖਣਾ, ਨਹੀਂ ਮੈਂ ਸੇਵਾ ਵਾਲਾ ਸੁਭਾਅ ਰੱਖਣਾ, ਮੈਂ ਕਿਸੇ ਦੀ ਮਦਦ ਨਹੀਂ ਕਰਨੀ, ਮੈਂ ਲੁਟੇਰਾ ਬਣਨਾ ਹੈ, ਡਾਕੂ ਬਣਨਾ ਹੈ, ਧਾੜਵੀ ਬਣਨਾ ਹੈ, ਚੋਰ ਬਣਨਾ ਹੈ, ਬਣ ਸਕਦਾ ਹੈ। ਮੈਂ ਨਹੀਂ ਕਿਸੇ ਦਾ ਪੋਸ਼ਣ ਕਰਨਾ, ਸ਼ੋਸ਼ਣ ਕਰਤਾ ਬਣਨਾ, ਬਣ ਸਕਦਾ ਹੈ। ਪਰ ਸਾਹ ਤੇ ਲੈਣਾ ਪਏਗਾ ਨਾ, ਪਾਣੀ ਤੇ ਪੀਣਾ ਪਏਗਾ ਨਾ। ਇੱਥੇ ਗੱਲ ਹੋ ਰਹੀ ਸੀ ਉਹਨਾਂ ਦੀ ਕਿ ਸ੍ਰਿਸ਼ਟੀ ਦੇ ਬਣਾਏ ਹੋਏ ਨਿਯਮਾਂ ਵਿੱਚ, ਰੱਬ ਦੇ ਬਣਾਏ ਹੋਏ ਨਿਯਮਾਂ ਵਿੱਚ ਸਾਰੀ ਦੁਨੀਆ ਝੁਕ ਰਹੀ ਹੈ, ਚੱਲ ਰਹੀ ਹੈ, ਤੂੰ ਉਹਦੇ ਨਾਲ ਜੁੜ ਜਾ। ਹੁਣ ਜੁੜਨ ਦਾ ਮਤਲਬ ਹੁੰਦਾ ਹੈ ਪਿਆਰ ਪਾਣਾ। ਪਿਆਰ ਕੀ ਹੁੰਦਾ ਹੈ? ਉਹਦੇ ਗੁਣਾਂ ਨੂੰ ਵਸਾਣਾ, ਕਿਉਂਕਿ ਜਿਹਦੇ ਨਾਲ ਪਿਆਰ ਹੁੰਦਾ ਹੈ ਉਹਦੇ ਗੁਣਾਂ ਨੂੰ ਅਸੀਂ ਆਪਣੇ ਹਿਰਦੇ 'ਚ ਵਸਾਉਂਦੇ ਹਾਂ। ਅਸੀਂ ਕੱਪੜੇ ਵੀ ਉਹਦੇ ਵਰਗੇ ਪਾਉਣੇ ਸ਼ੁਰੂ ਕਰ ਦਿੰਦੇ ਹਾਂ, ਬੋਲਣਾ ਵੀ, ਉੱਠਣਾ ਬੈਠਣਾ ਉਹਦੇ ਵਰਗਾ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਪਿਆਰ ਕਹਿੰਦਾ ਹੈ ਕਿ ਤੇਰੀ ਹਰ ਚੀਜ਼ ਨਾਲ ਪਿਆਰ ਹੈ, ਤੇਰੀ ਬੋਲੀ ਅੱਛੀ ਲੱਗਦੀ ਹੈ, ਤੇਰੇ ਕੱਪੜੇ ਪਾਉਣ ਦਾ ਸਟਾਈਲ ਅੱਛਾ ਲੱਗਦਾ ਹੈ, ਤੇਰਾ ਖਾਣਾ ਪੀਣਾ, ਤੇਰਾ ਆਹਾਰ, ਤੇਰੇ ਵਿਚਾਰ ਸਭ ਅੱਛੇ ਲੱਗਦੇ ਹਨ। ਤੇ ਪਿਆਰ ਹੀ ਸਭ ਕੁਝ ਅਡਾਪਟ ਕਰ ਲਿਆ ਜਾਂਦਾ, ਅਪਣਾ ਲਿਆ ਜਾਂਦਾ।
ਹਰ ਸੱਜਣ ਦਾਵਣ ਲੱਗਿਆਂ, ਦੂਜੀ ਪੰਕਤੀ, ਜਿਹੜੇ ਸੱਜਣ ਦੇ ਦਾਮਨ ਨਾਲ ਲੱਗ ਜਾਂਦੇ ਹਨ। judna, palla ਪਕੜਨਾ ਜਦੋਂ judna। ਹੁਣ palla ਪਕੜਨ ਦਾ ਅਰਥ ਵੀ ਕੀ ਹੋਇਆ? ਪਿੱਛੇ ਪਿੱਛੇ ਚੱਲਣਾ ਜਾਂ palla ਖਿੱਚਣਾ। Palla ਖਿੱਚਣਾ ਨਹੀਂ ਹੈ, ਖਿੱਚਿਆ ਜਾਂਦਾ ਪਸ਼ੂ ਨੂੰ, ਜਾਨਵਰ ਨੂੰ। ਆਪਣੇ ਆਪ ਨੂੰ ਖਿਚਵਾਣਾ ਹੈ, ਖਿੱਚਣਾ ਨਹੀਂ ਹੈ। ਆਪਣੇ ਆਪ ਨੂੰ ਖਿਚਵਾਣਾ ਹੈ, ਉਸ ਨੂੰ ਮਾਲਕ ਆਪਣੇ ਆਪ ਨੂੰ ਪਸ਼ੂ ਸਮਝਣਾ ਹੈ, rabb ਨੂੰ ਨਹੀਂ ਖਿੱਚਣਾ ਆਪਣੇ ਵੱਲ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਾਂ ਖਿੰਚੈ ਤਾਂ ਜਾਉ। ਉਹ ਖਿੱਚਦਾ ਮੈਂ ਜਾਂਦਾ, ਮੈਂ ਨਹੀਂ ਖਿੱਚਦਾ ਉਹਨੂੰ, ਉਹ ਖਿੱਚਦਾ ਮੈਨੂੰ। ਮੈਂ ਤੇ ਉਹਦੀ ਪਤਨੀ ਹਾਂ, ਉਹ ਮੇਰਾ ਪਤੀ ਆ, ਉਹ ਅੱਗੇ ਅੱਗੇ ਤੁਰਦਾ, ਮੈਂ ਪਿੱਛੇ ਪਿੱਛੇ। ਪੱਲੇ ਤੈਂਡੇ ਲੱਗੀ, ਤੇਰੇ ਪੱਲੇ ਲੱਗੀ ਆ। ਹਮ ਅੰਧਲੇ ਗਿਆਨਹੀਨ ਅਗਿਆਨੀ ਕਿਉ ਚਾਲੈ ਮਾਰਗ ਪੰਥਾ, ਹਮ ਅੰਧਲੇ ਕੋ ਗੁਰ ਅੰਚਲ ਦੀਜੈ ਜਨ ਨਾਨਕ ਚਲੈ ਮਿਲੰਥਾ। ਤੁਸੀਂ ਅੰਚਲ ਦਿਓ। ਹਮ ਅੰਧਲੇ ਅੰਧ ਬਿਖੈ ਬਿਖਰਾਤੇ ਕਿਉ ਚਾਲੈ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖਦਾਤਾ ਹਮ ਲਾਵੈ ਆਪਨ ਪਾਲੀ। ਸਾਨੂੰ ਆਪਣੇ ਪੱਲੇ ਨਾਲ ਲਾ ਲੇ ਤੇ ਅੰਚਲ ਗਹਿ ਕੇ ਸਾਧਕਾ ਤਰਨਾ ਇਹ ਸੰਸਾਰ। ਤੇ ਜਿਹੜੇ rabb ਦੇ daman ਨਾਲ ਜੁੜ ਗਏ ਨਾ, ਫਿਰ ਉਹਨਾਂ ਨੂੰ ਕੋਈ ਔਰ ਨਹੀਂ ਬੰਨ੍ਹ ਸਕਦਾ। ਕਿਸੇ ਨਾ ਦੇਈ ਬੰਨ, rabb ਕਿਸੇ ਵਿਕਾਰ ਨੂੰ ਆਗਿਆ ਨਹੀਂ ਦਿੰਦਾ ਕਿ ਇਹਨੂੰ ਬੰਨ੍ਹ ਲਓ, ਕਿਉਂਕਿ ਉਹ ਤੇ ਪਹਿਲੇ ਬੰਨਿਆ ਪਿਆ rabb ਦੇ ਪੱਲੇ ਨਾਲ। ਤੇ ਜਿਹੜੇ rabb ਦੇ ਨਾਲ ਨਹੀਂ ਨਾ ਬੰਨੇ ਜਾਂਦੇ, ਉਹਨਾਂ ਨੂੰ ਕੋਈ ਔਰ ਬੰਨ੍ਹ ਲੈਂਦਾ ਹੈ। ਮੈਂ ਹਮੇਸ਼ਾ ਉਦਾਹਰਣ ਦਿੰਦਾ, ਜਿਸ ਕੁੱਤੇ ਦੇ ਗਲੇ 'ਚ ਪਟਾ ਪਿਆ ਹੋਵੇ ਨਾ, ਡੌਗ ਕਾਲਰ, ਉਹਨੂੰ ਮਿਊਨਸੀਪਾਲਟੀ ਵਾਲੇ ਨਹੀਂ ਚੁੱਕਦੇ, ਉਹ ਪਤਾ ਹੈ ਕਿਸੇ ਦਾ ਹੈ। ਤੇ ਜਿਹੜਾ ਹੋਵੇ ਅਵਾਰਾ ਲੈਂਡੀ ਕੁੱਤਾ, ਖੁਜਲੀ ਵਾਲਾ ਕੁੱਤਾ, ਪਹਿਲੇ ਖੁਰਕੇ ਤੇ ਫਿਰ ਚਲੇ, ਉਹ ਕਹਿੰਦਾ ਕਿਸੇ ਦਾ ਨਹੀਂ ਹੋਏਗਾ। ਹੁੰਦਾ ਤੇ ਇਹਨੂੰ ਖੁਜਲੀ ਪਈ ਹੁੰਦੀ, ਹੁੰਦਾ ਤੇ ਗਲੀਆਂ 'ਚ ਇੱਧਰ ਉੱਧਰ ਘੁੰਮਦਾ, ਉਹਨੂੰ ਜਿਹੜਾ ਮਰਜ਼ੀ ਚੁੱਕ ਲੇ, ਜਿਹੜਾ ਮਰਜ਼ੀ ਉਹਦੇ ਗਲੇ 'ਚ ਰੱਸੀ ਪਾ ਲੇ, ਮਿਊਨਸੀਪਾਲਟੀ ਵਾਲੇ ਚੁੱਕ ਕੇ ਲੈ ਜਾਣ, ਨਗਰ ਨਿਗਮ ਵਾਲੇ ਲੈ ਜਾਣ, ਕੋਈ ਵੀ ਲੈ ਜਾਏ ਚੁੱਕ ਕੇ। ਜੋ ਲਾਵਾਰਿਸ ਹੁੰਦਾ ਹੈ, ਸੜਕ 'ਤੇ ਕੋਈ ਚੀਜ਼ ਗਿਰ ਜਾਏ ਉਹਦੇ ਛੱਤੀ ਖਸਮ ਬਣ ਜਾਂਦੇ ਹਨ। ਪੰਚਾਇਤੀ ਨਲਕਾ ਜਿਹੜਾ ਮਰਜ਼ੀ ਆ ਕੇ ਗੇੜੇ। ਤੇ ਜਿਹੜਾ ਗੁਰੂ ਨਾਲ ਜੁੜਿਆ ਰਹੇਗਾ ਨਾ, ਉਸ ਨੂੰ ਕੋਈ ਫਿਰ ਆਪਣੇ ਵੱਲ ਨਹੀਂ ਖਿੱਚਣ ਦੀ ਕੋਸ਼ਿਸ਼ ਕਰੇਗਾ। ਉਹਨੂੰ ਪਤਾ ਕਿਸੇ ਦਾ ਹੈ, ਕਿਸੇ ਨਾ ਦੇਈ ਬੰਨ, ਨਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਕੋਈ ਉਸ ਨੂੰ ਬੰਨ ਪਾਏਗਾ ਤੇ ਨਾ ਕੋਈ ਉਸ ਨੂੰ ਆਪਣਾ ਚੇਲਾ ਬਣਾਉਣ ਦੀ ਕੋਸ਼ਿਸ਼ ਕਰੇਗਾ। ਮਹਾਰਾਜ ਕਹਿੰਦੇ ਹਨ rabb ਨਾਲ ਜੁੜੀਏ।